ਜਿਹੀਆਂ ਗੱਲਾਂ ਕਰਾਂਗਾ।
ਬਾਲਾ ਵਧੀਆ ਤਾਂ।
ਸਭ ਤੋਂ ਪਹਿਲਾਂ ਤਾਂ ਮੁਬਾਰਕ ਜਗਜੀਤ ਸਿੰਘ ਜੀ ਨੂੰ, ਬਹੁਤ ਵੱਡਾ ਫੈਸਲਾ ਸਹੀ ਟਾਈਮ ਤੇ ਲਿਆ। ਤੇਈ ਸਤੰਬਰ ਨੂੰ ਆਪਣੀ ਮਾਤ ਭਾਸ਼ਾ ਦਾ ਜਨਮ ਦਿਨ ਆਪਾਂ ਹਰ ਸਾਲ ਮਨਾਇਆ ਕਰਾਂਗੇ। ਹੋਰ ਤਾਂ ਇਸ ਦਿਨ ਦੀਆਂ ਸਿਫਤਾਂ ਸਲਾਹਾਂ ਹੋਈਆਂ, ਲੇਕਿਨ ਇਹ ਉਹ ਦਿਨ ਹੈ ਜਦੋਂ ਦਿਨ ਤੇ ਰਾਤ ਬਰਾਬਰ ਹੁੰਦੇ
ਅੱਛਾ, ਅਸੀਂ ਹੁਣੇ ਗੱਲ ਕਰਕੇ ਹਟੇ ਹਾਂ।
ਨੇ, ਹਨੇਰਾ ਤੇ ਚਾਨਣ ਆਪਸ ਦੇ ਵਿੱਚ ਬਰਾਬਰ ਨੇ। ਤੇ ਮੇਰੇ ਮਨ 'ਚ ਆਈ ਗੱਲ ਇੱਕ ਤੁਹਾਡੇ ਨਾਲ ਸ਼ੇਅਰ ਕਰਨ ਲਈ, ਤੁਸੀਂ ਸਹਿਮਤ ਹੋ ਕਿ ਨਾ ਪਤਾ ਨਹੀਂ।
ਇੱਕੀ ਦਸੰਬਰ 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 ਚ ਕਿ ਜੂਨ।
ਜਗਜੀਤ ਸਿੰਘ ਜੀ ਦਾ ਸਿਲੇਬਸ ਇਹਦੇ ਨਾਲ ਮਾਣ ਮੱਤਾ ਵੀ ਹੋਏਗਾ ਮੈਨੂੰ ਲੱਗਦਾ ਤੇ ਵੱਡਾ ਵੀ। ਉਰਦੂ, ਹਿੰਦੀ ਤੇ ਪੰਜਾਬੀ ਇਹ ਤਿੰਨ ਵੱਖਰੀਆਂ ਵੱਖਰੀਆਂ ਬੋਲੀਆਂ ਨਹੀਂ ਹਨ, ਇੱਕੋ ਹੀ ਬੋਲੀ ਹੈ ਜਿਹੜੀ ਤਿੰਨ ਲਿਪੀਆਂ 'ਚ ਲਿਖੀ ਜਾਂਦੀ ਹੈ ਤੇ ਉਹ ਲਿਪੀ ਪੰਜਾਬੀ ਹੈ। ਤੁਸੀਂ ਆਪਣੇ ਮੋਬਾਈਲ ਤੇ ਰੋਮਨ ਅੱਖਰਾਂ 'ਚ ਸੁਨੇਹੇ ਭੇਜਦੇ ਹੋ,
ਗੁਰਮੁਖੀ ਲਿਪੀ ਹੈ।
He is my friend, ਤੋ ਹਾਹੇ ਨੂੰ ਸਿਹਾਰੀ ਲਾ ਦਿੰਦੇ ਹੋ, ਈੜੀ ਨੂੰ ਸਿਹਾਰੀ, ਜੱਜੇ ਦੇ ਪੈਰ 'ਚ ਬਿੰਦੀ, is. Roman ਅੱਖਰਾਂ 'ਚ ਲਿਖਣ ਨਾਲ ਇਹ ਅੰਗਰੇਜ਼ੀ ਥੋੜ੍ਹਾ ਬਣ ਗਈ, ਇਹ ਪੰਜਾਬੀ ਦੀ ਪੰਜਾਬੀ ਹੈ। ਇਸ ਕਰਕੇ ਦੂਜੀ ਗੱਲ ਮੈਂ ਤੁਹਾਡੇ ਨਜ਼ਰ 'ਚ ਇਹ ਵੀ ਲਿਆਉਣੀ ਹੈ ਕਿ ਹਿੰਦੀ ਤੇ ਉਰਦੂ ਦੀ ਉਮਰ ਪੰਜਾਬੀ ਦੇ ਮੁਕਾਬਲੇ ਬਹੁਤ ਥੋੜ੍ਹੀ ਹੈ ਤੇ ਪੰਜਾਬ ਦਾ ਵਿਰਸਾ ਮਾਣ ਕਰਨ ਯੋਗ ਕਿਵੇਂ ਹੈ, ਤੁਹਾਡੀ ਨਜ਼ਰ 'ਚ ਜੋ ਮੇਰੇ ਮਨ 'ਚ ਆਈਆਂ ਇੱਕ ਦੋ ਗੱਲਾਂ ਲਿਆਉਣੀਆਂ ਚਾਹੁੰਦਾ ਮੈਂ ਕਿ ਪੰਜ ਹਜ਼ਾਰ ਸਾਲ ਮੰਨਿਆ ਗਿਆ ਹੈ ਕਿ ਰਿਗਵੇਦ ਦੀ ਰਚਨਾ ਹੋਈ ਪੰਜ ਹਜ਼ਾਰ ਸਾਲ ਪਹਿਲਾਂ ਪੰਜਾਬ ਦੇ ਦਰਿਆਵਾਂ 'ਤੇ ਹੋਈ। ਪੰਜਾਬ ਤੇ ਪੰਜਾਬ ਦੇ ਦਰਿਆਵਾਂ 'ਤੇ ਜਿਸ ਗ੍ਰੰਥ ਦੀ ਰਚਨਾ ਹੋਈ ਉਹ ਪੰਜਾਬੀਆਂ ਦੀ ਰਚਨਾ ਹੈ ਨਾ, ਤੇ ਉਹ ਉਦੋਂ ਦੀ ਪੰਜਾਬੀ ਤੇ ਉਦੋਂ ਦੀ ਲਿਪੀ ਹੈ। ਆਰਥਰ ਮੈਕਸ ਮੂਲਰ ਨੇ ਵੇਦਾਂ ਦਾ ਅਨੁਵਾਦ ਅੰਗਰੇਜ਼ੀ 'ਚ ਕੀਤਾ। ਮੈਕਸ ਮੂਲਰ ਜਰਮਨੀ ਜਰਮਨ ਸੀ। ਰਿਗਵੇਦ ਦੇ ਮੁੱਖ ਬੰਦ ਦੇ ਵਿੱਚ ਉਹਦੇ ਦੋ ਵਾਕ ਮੈਂ ਤੁਹਾਡੀ ਨਜ਼ਰ ਕਰਦਾ, ਕਿਉਂਕਿ ਇਹ ਸਾਡੀ ਸਪਿਰਚੁਅਲ ਪ੍ਰਾਪਰਟੀ ਹੈ। ਮਹਾਰਿਸ਼ੀ ਜਿਨ੍ਹਾਂ ਨੇ ਵੇਦਾਂ ਦੀ ਦਾ ਪ੍ਰਕਾਸ਼ ਕੀਤਾ ਉਹ ਸਾਡੇ ਵਡੇਰੇ ਸਨ। ਮੈਕਸ ਮੂਲਰ ਲਿਖਦਾ ਹੈ, ਹਜ਼ਾਰਾਂ ਸਾਲ ਪਹਿਲਾਂ ਪੰਜਾਬ ਦੇ ਦਰਿਆ ਦਰਿਆਵਾਂ ਕਿਨਾਰੇ ਰਿਗਵੇਦ ਦਾ ਪ੍ਰਕਾਸ਼ ਉਦੋਂ ਕਰ ਲਿਆ ਸੀ ਪੰਜਾਬੀਆਂ ਨੇ ਜਦੋਂ ਦੁਨੀਆ ਨੂੰ, ਮਨੁੱਖਤਾ ਨੂੰ ਕੱਪੜੇ ਪਹਿਨਣ ਦੀ ਜਾਚ ਨਹੀਂ ਸੀ। ਸੰਸਾਰ ਕੱਪੜੇ ਦਾ ਨਾਂ ਨਹੀਂ ਜਾਣਦਾ ਸੀ ਤੇ ਪਹਿਨਣਾ ਨਹੀਂ ਜਾਣਦਾ ਸੀ, ਉਦੋਂ ਸਾਡੇ ਵਡੇਰਿਆਂ ਨੇ ਰਿਗਵੇਦ ਦਾ ਪ੍ਰਕਾਸ਼ ਕਰ ਲਿਆ।
ਮੈਕਸ ਮੂਲਰ ਦਾ ਦੂਜਾ ਵਾਕ ਯਾਦ ਰੱਖਣ ਯੋਗ ਵਾਕ ਨੇ, ਮੈਨੂੰ ਇੰਨੇ ਚੰਗੇ ਲੱਗੇ ਕਿ ਮੈਂ ਇਹਨਾਂ ਦਾ ਸਿਮਰਨ ਕਰਦਾ ਰਹਿੰਦਾ, ਫਿਰ ਯਾਦ ਹੋ ਜਾਂਦੇ ਨੇ।
ਹਮ ਹਰੇਕ ਜਗ੍ਹਾ ਤੇ ਜਾਓ।
ਮੈਕਸ ਮੂਲਰ ਲਿਖਦਾ ਹੈ, ਅੰਮ੍ਰਿਤ ਵੇਲੇ ਤਾਰਿਆਂ ਦੀ ਛਾਂ ਹੇਠ ਰੁਮਕਦੀਆਂ ਹਵਾਵਾਂ ਤੋਂ ਆਨੰਦਿਤ ਹੋ ਕੇ ਏਸ਼ੀਆ ਦੇ ਬੱਚਿਆਂ ਨੇ ਖੁਸ਼ੀ ਵਿੱਚ ਜਦੋਂ ਕਿਲਕਾਰੀ ਮਾਰੀ ਤਾਂ ਰਿਗਵੇਦ ਪ੍ਰਗਟ ਹੋਇਆ। I repeat the sentence. ਅੰਮ੍ਰਿਤ ਵੇਲੇ ਤਾਰਿਆਂ ਦੀ ਛਾਂ ਹੇਠ ਰੁਮਕਦੀਆਂ ਹਵਾਵਾਂ ਤੋਂ ਆਨੰਦਿਤ ਹੋ ਕੇ ਏਸ਼ੀਆ ਦੇ ਬੱਚਿਆਂ ਨੇ ਖੁਸ਼ੀ ਵਿੱਚ ਜਦੋਂ ਕਿਲਕਾਰੀ ਮਾਰੀ ਤਾਂ ਰਿਗਵੇਦ ਪ੍ਰਗਟ ਹੋਇਆ। ਮਾਨਯੋਗ ਦੋਸਤੋ, ਸੰਸਾਰ ਦਾ ਪੁਰਾਤਨ ਗ੍ਰੰਥ ਸਾਡੇ ਵਡੇਰਿਆਂ ਦੀ ਸਾਨੂੰ ਪਵਿੱਤਰ ਪ੍ਰਾਪਰਟੀ ਵਜੋਂ ਦੇਣ ਹੈ, ਇਹ ਆਪਾਂ ਸੰਭਾਲ ਕੇ ਰੱਖਣਾ ਤੇ ਇਹਦਾ ਮਾਣ ਕਰਨਾ। ਦੂਜੀ ਗੱਲ, ਰਾਮਾਇਣ। ਮਹਾਰਿਸ਼ੀ ਵਾਲਮੀਕ ਜੀ, ਜਿਹੜਾ ਹੁਣ ਅੰਮ੍ਰਿਤਸਰ ਏਰੀਆ ਹੈ, ਇੱਥੇ ਜੰਗਲ ਹੁੰਦਾ ਸੀ, ਇੱਥੇ ਉਹਨਾਂ ਦਾ ਤਪੋ ਸਥਾਨ ਸੀ, ਇੱਥੇ ਉਹਨਾਂ ਦੀ ਕੁਟੀਆ ਸੀ। ਲਵ ਤੇ ਕੁਸ਼ ਦਾ ਜਨਮ ਇੱਥੇ ਹੋਇਆ। ਲਵ ਤੇ ਕੁਸ਼ ਦੀ ਧਰਤੀ ਪੰਜਾਬ ਹੈ, ਇੱਥੇ ਹੀ ਉਹ ਜਵਾਨ ਹੋਏ, ਇੱਥੋਂ ਦਾ ਪਾਣੀ ਪੀਤਾ, ਇੱਥੋਂ ਦਾ ਅੰਨ ਖਾਧਾ, ਇੱਥੋਂ ਦੀ ਬੋਲੀ ਬੋਲੀ। ਮੇਰੇ ਮਨ 'ਚ ਬਚਪਨ 'ਚ ਇਹ ਆਉਂਦਾ ਹੁੰਦਾ ਸੀ ਕਿ ਭਗਵਾਨ ਰਾਮਚੰਦਰ ਦਾ ਅਸ਼ਵਮੇਧ ਦਾ ਘੋੜਾ ਪਕੜਨ ਵਾਲੇ ਇਹ ਦੋ ਪੰਜਾਬੀ ਸਨ, ਜਿਨ੍ਹਾਂ ਚੋਂ ਇੱਕ ਨੇ ਲਾਹੌਰ ਵਸਾਇਆ, ਦੂਸਰੇ ਨੇ ਕਸੂਰ ਵਸਾਇਆ। ਇਹ ਸਾਡੀ ਵਿਰਾਸਤ ਹੈ। ਤੇ ਦੂਜੀ ਗੱਲ ਆਪਾਂ ਕਰੀਏ ਮਹਾਭਾਰਤ ਦੀ। ਮਹਾਭਾਰਤ ਦਾ ਯੁੱਧ ਕੁਰੂਕਸ਼ੇਤਰ ਹੋਇਆ ਤੇ ਕੁਰੂਕਸ਼ੇਤਰ ਪੰਜਾਬ ਦਾ ਹਿੱਸਾ ਸੀ। ਦਿੱਲੀ ਪੰਜਾ ਉੱਨੀ ਸੌ ਸੰਤਾਲੀ ਤੱਕ ਦਿੱਲੀ ਇੱਕ ਜ਼ਿਲ੍ਹਾ ਸੀ ਜਿਹੜਾ ਅੰਬਾਲਾ ਡਿਵੀਜ਼ਨ 'ਚ ਪੈਂਦਾ ਸੀ। ਤੁਸੀਂ ਕਦੀ ਫੋਟੋ ਦੇਖੋ, ਜਦੋਂ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ 'ਚ ਪਹਿਲੀ ਵਾਰ ਪੰਡਿਤ ਜਵਾਹਰ ਲਾਲ ਨਹਿਰੂ ਤਿਰੰਗਾ ਲਹਿਰਾ ਰਹੇ ਨੇ ਲਾਲ ਕਿਲ੍ਹੇ 'ਤੇ, ਉਹਨਾਂ ਤੋਂ ਰਤਾ ਕੁ ਪਿੱਛੇ ਹਟ ਕੇ ਇੱਕ ਕਲੀਨ ਸ਼ੇਵਨ ਜਵਾਨ ਖਲੋਤਾ ਹੈ, ਉਹਨਾਂ ਤੋਂ ਲੰਮਾ ਹੈ, ਉਹ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ। ਦਿੱਲੀ ਦੇ ਡਿਪਟੀ ਕਮਿਸ਼ਨਰ ਹੁੰਦੇ ਸੀ ਉਹ। ਦਿੱਲੀ ਇੱਕ ਜ਼ਿਲ੍ਹਾ ਸੀ। ਤੋਂ ਕੁਰੂਕਸ਼ੇਤਰ ਦੇ ਮੈਦਾਨ ਮਹਾਭਾਰਤ ਦਾ ਯੁੱਧ ਹੋਇਆ, ਮਹਾਭਾਰਤ ਦਾ ਗ੍ਰੰਥ ਇੱਥੇ ਰਚਿਆ ਗਿਆ, ਗੀਤਾ ਦਾ ਪ੍ਰਕਾਸ਼ ਹੋਇਆ। ਇਹ ਗ੍ਰੰਥ ਕਿਹੋ ਜਿਹੇ ਸਨ, ਆਪਾਂ ਇਹਨਾਂ ਨੂੰ ਕਿਵੇਂ ਟਰੀਟ ਕਰਨਾ ਹੈ, ਉਹ ਵਾਕ ਮੈਂ ਤੁਹਾਨੂੰ ਸੁਣਾਉਣਾ ਗੀਤਾ ਬਾਬਤ। ਕੌਰਵ ਖਤਮ, ਪਾਂਡਵ ਰਾਜ ਕਰਨ ਲੱਗੇ। ਭਗਵਾਨ ਕ੍ਰਿਸ਼ਨ ਤੇ ਅਰਜਨ ਮਹਿਲ 'ਚ ਬੈਠੇ ਗੱਲਾਂ ਕਰ ਰਹੇ ਸਨ।
ਅਰਜਨ ਨੇ ਪੁੱਛਿਆ, ਅਰਜਨ ਨੇ ਬੇਨਤੀ ਕੀਤੀ, ਮਹਾਰਾਜ ਜਦੋਂ ਤੁਸੀਂ ਗੀਤਾ ਉਚਾਰੀ ਸੀ ਉਦੋਂ ਮੈਂ ਯੁੱਧ ਦੇ ਮੈਦਾਨ 'ਚ ਸੀ, ਉਤੇਜਨਾ 'ਚ ਸੀ, ਗੁੱਸੇ 'ਚ ਸੀ, ਕਈ ਵਾਕ ਮੈਨੂੰ ਸਮਝ 'ਚ ਨਹੀਂ ਆਏ, ਕੁਛ ਸ਼ਲੋਕ ਮੈਂ ਭੁੱਲ ਗਿਆ ਹਾਂ, ਕਿਰਪਾ ਕਰੋ ਇੱਕ ਵਾਰ ਫੇਰ ਗੀਤਾ ਦਾ ਉਚਾਰਨ ਕਰੋ, ਮੈਂ ਯਾਦ ਰੱਖਾਂ। ਭਗਵਾਨ ਬੋਲੇ, ਹੇ ਕੁੰਤੀ ਪੁੱਤਰ, ਨਾ ਹੁਣ ਕੁਰੂਕਸ਼ੇਤਰ ਦਾ ਉਹ ਮੈਦਾਨ, ਨਾ ਤੁਸੀਂ ਉਦੋਂ ਵਾਲੇ ਅਰਜਨ, ਨਾ ਅਸੀਂ ਉਦੋਂ ਵਾਲੇ ਭਗਵਾਨ।
ਹੂੰ।
ਉਹ ਕਰਮਾਂ ਵਾਲੀ ਘੜੀ ਸੰਸਾਰ 'ਚ ਹਜ਼ਾਰਾਂ ਸਾਲਾਂ 'ਚ ਕਿਤੇ ਇੱਕ ਵਾਰੀ ਆਉਂਦੀ ਹੁੰਦੀ ਹੈ। ਗੀਤਾ ਦਾ ਉਚਾਰਨ ਬਾਰ-ਬਾਰ ਨਹੀਂ ਕੀਤਾ ਜਾ ਸਕਦਾ, ਹੁਣ ਭਗਵਾਨ ਵੀ ਨਹੀਂ ਕਰ ਸਕਣਗੇ। ਇਹ ਪਵਿੱਤਰ ਜਾਇਦਾਦ ਤੁਹਾਡੇ ਹਵਾਲੇ ਹੈ, ਸੰਭਾਲ ਕੇ ਰੱਖਿਓ, ਤੁਹਾਡੀ ਤੁਹਾਡਾ ਕਲਿਆਣ ਹੋਏਗਾ। ਇਹ ਹੈ ਵੈਦਿਕ ਪਰੰਪਰਾ ਜਿਹਦੇ ਤੇ ਮਾਣ ਮੱਤਾ ਇਤਿਹਾਸ ਹੈ ਜਿਹਦਾ, ਉਹਦੇ ਤੇ ਸਾਨੂੰ ਗਰਵ ਹੈ। ਉਹਦੇ ਤੋਂ ਬਾਅਦ ਬੋਧ ਮਤ ਆਇਆ। ਬੋਧ ਮਤ ਦੇ ਗ੍ਰੰਥਾਂ ਦੀ ਰਚਨਾ ਕਰਨੀ ਵੀ ਪੰਜਾਬੀਆਂ ਨੇ ਆਪਣੇ ਜ਼ਿੰਮੇ ਲਈ। ਅਭਿਧਰਮ ਕੋਸ਼ ਸੰਸਕ੍ਰਿਤ ਦਾ ਪਹਿਲਾ ਗ੍ਰੰਥ ਹੈ ਬੋਧ ਮਤ। ਵਸੂ ਬੰਧੂ ਤੇ ਅਸੰਗ ਜਲੰਧਰ ਜ਼ਿਲ੍ਹੇ ਦੇ ਦੋ ਭਰਾ ਸਨ, ਕਿਸਾਨ ਸਨ। ਕਸ਼ਮੀਰ 'ਚ ਸੰਸਕ੍ਰਿਤ ਸਿੱਖਣ ਗਏ, ਆ ਕੇ ਬੌਧ ਧਰਮ ਦਾ ਫਲਸਫਾ ਸੰਸਕ੍ਰਿਤ ਦੇ ਵਿੱਚ ਰਚਿਆ ਤੇ ਤੀਜੀ ਕੌਂਸ ਬੋਧ ਕੌਂਸਲ ਜਿਹੜੀ ਪਿਸ਼ਾਵਰ 'ਚ ਹੋਈ ਸੀ, ਕਨਿਸ਼ਕ ਰਾਜਾ ਸੀ, ਉਸ ਕੌਂਸਲ 'ਚ ਪ੍ਰਵਾਨ ਕੀਤਾ ਗਿਆ।
ਕਨਿਸ਼ਕ ਨੇ।
ਵਿਦਵਾਨਾਂ ਨੇ ਇਸ ਗ੍ਰੰਥ ਬਾਰੇ ਜੋ ਟਿੱਪਣੀ ਦਿੱਤੀ, ਉਹ ਟਿੱਪਣੀ ਮੈਂ ਤੁਹਾਡੀ ਨਜ਼ਰ ਕਰਨਾ ਚਾਹੁੰਦਾ। ਕਨਿਸ਼ਕ ਨੇ ਇਹ ਮੈਸੇਜ ਪੜ੍ਹ ਕੇ ਸੁਣਾਇਆ ਜਿਹੜਾ ਉਹ ਸੀ, ਅੱਜ ਦੇ ਇਸ ਪਵਿੱਤਰ ਦਿਨ ਬੋਧ ਮਤ ਆਪਣੇ ਪਵਿੱਤਰ ਚਰਨ ਸੰਸਕ੍ਰਿਤ ਵਿੱਚ ਰੱਖਦਾ ਹੈ, ਵਧਾਈ ਹੋਵੇ। ਅੱਜ ਤੋਂ ਬਾਅਦ ਜਦੋਂ ਕਦੀ ਪਾਲੀ ਭਾਸ਼ਾ ਤੇ ਸੰਸਕ੍ਰਿਤ ਵਿੱਚ ਕੋਈ ਵਿਵਾਦ ਹੋਏਗਾ, ਵਸੂ ਬੰਧੂ ਤੇ ਅਸੰਗ ਦਾ ਇਹ ਅਭਿਧਰਮ ਕੋਸ਼ ਨਿਰਣਾ ਕਰਿਆ ਕਰੇਗਾ, ਅਦਾਲਤ ਹੋਏਗਾ ਸਾਡੀ। ਇਹ ਦੋ ਜਲੰਧਰ ਦੇ ਪੰਜਾਬੀ ਨੇ ਕਰਦੇ।
ਅੱਛਾ।
ਅਗਲੀ ਉਦਾਹਰਣ ਮਿਲਿੰਦ ਪਨਹਾ, ਜਿਹਨੂੰ ਪੰਜਾਬੀ 'ਚ ਆਪਾਂ ਮਿਲਿੰਦ ਪ੍ਰਸ਼ਨ ਕਹਾਂਗੇ। ਇਹ ਸਿਆਲਕੋਟ ਉਚਾਰਿਆ ਗਿਆ ਸੀ। ਕਿਹੋ ਜਿਹੇ ਸਨ ਪੰਜਾਬੀ ਵਿਦਵਾਨ ਤੇ ਕਿਹੋ ਜਿਹੇ ਸਨ ਪੰਜਾਬੀ ਸਰੋਤੇ, ਇਹਦੀ ਇੱਕ ਵੰਨਗੀ। ਮੈਂ ਇਸ ਗ੍ਰੰਥ ਦਾ ਪੰਜਾਬੀ ਅਨੁਵਾਦ ਕੀਤਾ, ਪੰਜਾਬੀ ਯੂਨੀਵਰਸਿਟੀ ਨੇ ਛਾਪਿਆ। ਮੈਂ ਜਦੋਂ ਵਿਦਿਆਰਥੀ ਹੁੰਦਿਆਂ ਹੈ ਇਸ ਗ੍ਰੰਥ ਦਾ ਪਾਠ ਕੀਤਾ ਤਾਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਸੀ, ਸੱਚੇ ਪਾਤਸ਼ਾਹ ਇਹ ਸਾਡੇ ਪੰਜਾਬ ਦੇ ਬਜ਼ੁਰਗਾਂ ਦਾ ਲਿਖਿਆ ਹੋਇਆ ਗ੍ਰੰਥ ਹੈ, ਪੰਜਾਬੀਆਂ ਨੂੰ ਨਾਗਸੈਨ ਦੇ ਨਾਂ ਦਾ ਨਹੀਂ ਪਤਾ, ਕਦੀ ਸਮਰੱਥਾ ਦਿਓਗੇ ਸੱਚੇ ਪਾਤਸ਼ਾਹ ਮੈਂ ਇਹਨੂੰ ਗੁਰਮੁਖੀ ਅੱਖਰਾਂ 'ਚ ਤੇ ਪੰਜਾਬੀ ਜ਼ਬਾਨ 'ਚ ਕਰਾਂਗਾ।
ਉਹ ਸਮਰੱਥਾ ਮਿਲੀ। ਇਹ ਗ੍ਰੰਥ ਪੰਜਾਬੀ 'ਚ ਆਇਆ। ਇਹਦਾ ਸਾਰਾ ਗ੍ਰੰਥ ਸਵਾਲਾਂ ਤੇ ਜਵਾਬਾਂ ਦਾ ਗ੍ਰੰਥ ਹੈ। ਬਾਦਸ਼ਾਹ ਮਿਨਾਂਡਰ, ਜਿਹਨੂੰ ਮਿਲਿੰਦ ਲਿਖਿਆ ਹੈ ਪਾਲੀ 'ਚ, ਉਹ ਸਵਾਲ ਕਰਦਾ ਬੋਧ ਮਤ ਬਾਰੇ ਜਾਣਨ ਲਈ, ਤੇ ਵਿਦਵਾਨ ਨਾਗਸੈਨ ਪੰਜਾਬੀ ਉਹਨਾਂ ਦਾ ਜਵਾਬ ਦਿੰਦਾ। ਪਹਿਲਾ ਸਵਾਲ ਤੇ ਪਹਿਲਾ ਜਵਾਬ ਤੁਹਾਡੀ ਨਜ਼ਰ ਤੇ ਹੈ। ਬਾਦਸ਼ਾਹ ਹਾਜ਼ਰ ਹੋਇਆ, ਚਰਨ ਛੂਹੇ ਨਾਗਸੈਨ ਦੇ, ਸਾਹਮਣੇ ਬੈਠਿਆ। ਨਾਗਸੈਨ ਉੱਚੇ ਥਾਂ ਤੇ ਹੈ, ਬਾਦਸ਼ਾਹ ਨੀਵੇਂ ਥਾਂ ਤੇ ਹੈ। ਬਾਦਸ਼ਾਹ ਨੇ ਹੱਥ ਜੋੜ ਕੇ ਕਿਹਾ, ਪੂਜਨੀਕ ਨਾਗਸੈਨ, ਮੇਰੇ ਮਨ ਵਿੱਚ ਕੁਝ ਪ੍ਰਸ਼ਨ ਹਨ, ਕਿਰਪਾ ਕਰਕੇ ਮੈਨੂੰ ਦੱਸੋ, ਮੈਂ ਤੁਹਾਥੋਂ ਪ੍ਰਸ਼ਨ ਪੁੱਛਣ ਦਾ ਹੱਕਦਾਰ ਹਾਂ? ਨਾਗਸੈਨ ਨੇ ਕਿਹਾ, ਜੇ ਜਗਿਆਸੂਆਂ ਵਾਂਗ ਪੁੱਛੋਗੇ ਮਹਾਰਾਜ ਤਾਂ ਹੱਕਦਾਰ ਹੋ, ਜੇ ਬਾਦਸ਼ਾਹਾਂ ਵਾਂਗੂ ਪੁੱਛੋਗੇ ਤਾਂ ਹੱਕਦਾਰ ਨਹੀਂ। ਬਾਦਸ਼ਾਹ ਨੇ ਕਿਹਾ, ਪੂਜਨੀਕ ਭੰਤੇ, ਕੀ ਫਰਕ ਹੁੰਦਾ ਹੈ ਦੋਹਾਂ ਵਿੱਚ? ਨਾਗਸੈਨ ਨੇ ਕਿਹਾ, ਮਹਾਰਾਜ, ਜਗਿਆਸੂ ਪ੍ਰਸ਼ਨ ਪੁੱਛਦਾ ਹੈ ਆਪਣੀ ਤ੍ਰਿਪਤੀ ਵਾਸਤੇ, ਗਿਆਨ ਦੀ ਵਰਿੱਧੀ ਵਾਸਤੇ, ਨਾ ਸਮਝ ਆਏ ਦੂਜੀ ਵਾਰੀ ਪੁੱਛਦਾ, ਸਮਝਣ ਤੋਂ ਬਾਅਦ ਸ਼ੁਕਰਾਨਾ ਕਰਕੇ ਚਲਾ ਜਾਂਦਾ ਤੇ ਫਿਰ ਇਹ ਗੱਲ ਦੂਜਿਆਂ ਨੂੰ ਸੁਣਾਉਂਦਾ। ਇਹ ਤਰੀਕਾ ਜਗਿਆਸੂ ਦਾ। ਬਾਦਸ਼ਾਹ ਪ੍ਰਸ਼ਨ ਪੁੱਛਦਾ ਤੇ ਆਸ ਕਰਦਾ ਕਿ ਜਿਹੜਾ ਉੱਤਰ ਮੈਂ ਚਾਹਨਾ ਉਹ ਮਿਲੇ। ਜਦੋਂ ਵਿਦਵਾਨ ਉਹਦੀ ਇੱਛਾ ਦੇ ਅਨੁਸਾਰ ਉੱਤਰ ਨਹੀਂ ਦਿੰਦਾ ਤਾਂ ਬਾਦਸ਼ਾਹ ਕ੍ਰੋਧਿਤ ਹੋ ਸਕਦਾ। ਇਸ ਕਰਕੇ ਅਸੀਂ ਬਾਦਸ਼ਾਹਾਂ ਦੇ ਦਰਬਾਰਾਂ ਦੀ ਨਾ ਹਾਜ਼ਰੀ ਭਰਦੇ ਹਾਂ, ਨਾ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹਾਂ। ਕਿਰਪਾ ਕਰਕੇ ਹੁਣ ਤੁਸੀਂ ਦੱਸੋ, ਤੁਸੀਂ ਕਿਸ ਹੈਸੀਅਤ 'ਚ ਆਏ ਹੋ ਮੇਰੇ ਕੋਲ ਇੱਥੇ? ਬਾਦਸ਼ਾਹ ਨੇ ਹੱਥ ਜੋੜ ਕੇ ਕਿਹਾ, ਜਗਿਆਸੂ ਦੀ ਹੈਸੀਅਤ ਨਾਲ ਭੰਤੇ, ਜਗਿਆਸੂ ਦੀ ਹੈਸੀਅਤ ਨਾਲ। ਇੱਕ ਵਿਦਵਾਨਾਂ ਬਾਰੇ ਵੀ ਸੁਣਾ ਦੇਵਾਂ ਤੁਹਾਨੂੰ, ਖੁਸ਼ ਹੋਵੋਗੇ ਤੁਸੀਂ ਵਿਦਵਾਨਾਂ ਦੀ ਨਿੰਦਿਆ ਸੁਣ ਕੇ। ਨਾਗਸੈਨ ਨੂੰ ਪੁੱਛਿਆ ਬਾਦਸ਼ਾਹ ਨੇ, ਗਿਆਨ ਤੇ ਵਿੱਦਿਆ ਇੱਕੋ ਹੀ ਚੀਜ਼ ਦੇ ਦੋ ਨਾਮ ਹਨ ਭੰਤੇ ਕਿ ਵੱਖ-ਵੱਖ? ਵੱਖ-ਵੱਖ ਮਹਾਰਾਜ, ਵੱਖ-ਵੱਖ। ਕਿਵੇਂ, ਸਾਨੂੰ ਸਮਝਾਓ। ਮਹਾਰਾਜ, ਅਸੀਂ ਕਦੀ-ਕਦੀ ਆਖ ਦਿੰਦੇ ਹਾਂ ਕਿ ਬਲਦ ਗੱਡੇ ਵਿੱਚ ਵੀਹ ਮਣ ਕਣਕ ਲਈ ਜਾ ਰਹੇ ਹਨ। ਮਹਾਰਾਜ, ਬਲਦਾਂ ਨੂੰ ਕੋਈ ਪਤਾ ਨਹੀਂ ਗੱਡੇ 'ਚ ਕੀ ਹੈ, ਉਹ ਭਾਰ ਢੋ ਰਹੇ ਨੇ। ਮਹਾਰਾਜ, ਅੱਖ ਨਮਕ ਦੀ ਡਲੀ ਨੂੰ ਦੇਖ ਸਕਦੀ ਹੈ, ਨਮਕ ਦੀ ਡਲੀ ਦਾ ਸਵਾਦ ਨਹੀਂ ਚੱਖ ਸਕਦੀ। ਨਮਕ ਦਾ ਸਵਾਦ ਜੀਭ ਚੱਖੇਗੀ। ਜਿਵੇਂ ਬਲਦ ਭਾਰ ਢੋ ਰਹੇ ਹਨ, ਵਿਦਵਾਨ ਵਿੱਦਿਆ ਦਾ ਭਾਰ ਢੋ ਰਹੇ ਹਨ, ਮਹਾਰਾਜ ਗਿਆਨ ਉਹਨਾਂ ਦੇ ਨਜ਼ਦੀਕ ਨਹੀਂ ਹੈ। ਇੱਕ ਵਾਕ ਜਿਹੜਾ ਤੁਹਾਡੀ ਜ਼ਿੰਦਗੀ ਬਦਲ ਦੇ, ਉਹਨੂੰ ਗਿਆਨ ਆਖਿਆ ਜਾਂਦਾ। ਬਾਕੀ ਕਿਤਾਬਾਂ ਦੇ ਢੇਰ ਨੇ ਜਿਹੜੇ, ਉਹ ਵਿੱਦਿਆ, ਉਹ ਵਿਦਵਾਨ ਜਿੰਨਾ ਮਰਜ਼ੀ ਚੁੱਕੀ ਫਿਰਨ, ਉਹ ਬਹੁਤਾ ਕੰਮ ਦਾ ਕਿਸੇ ਦੇ ਹੁੰਦਾ ਨਹੀਂ।
ਸਹੀ ਬਾਤ।
ਸਹੀ ਗੱਲ।
ਅਖੀਰ 'ਚ ਮੇਰੇ ਮਨ 'ਚ ਆਇਆ ਕਿ ਮੈਂ ਤੁਹਾਨੂੰ ਨਿਜ਼ਾਮੁਦੀਨ ਦਾ ਵਾਕ ਸੁਣਾਵਾਂ। ਰੇਡੀਓ ਲਾਹੌਰ ਸੁਣਦਾ ਹੁੰਦਾ ਸੀ ਮੈਂ। ਇੱਕ ਤਾਂ ਉਹਦੇ 'ਚ ਕਰੈਕਟਰ ਹੁੰਦਾ ਸੀ ਅਨਾਉਂਸਰ ਚੌਧਰੀ, ਇੱਕ ਹੁੰਦਾ ਸੀ ਨਿਜ਼ਾਮੁਦੀਨ। ਨਿਜ਼ਾਮੁਦੀਨ ਦੀ ਪੰਜਾਬੀ ਕਿਆ ਬਾਤ ਹੈ, ਅਮੀਰ ਪੰਜਾਬੀ ਅਮੀਰ ਕਮੈਂਟ ਦਿੰਦਾ। ਇੱਕ ਵਿਦਵਾਨ ਬੁਲਾਇਆ ਹੋਇਆ ਜਿਹੜਾ ਪੰਜਾਬੀ ਦੀ ਅਮੀਰੀ ਬਾਰੇ ਗੱਲਾਂ ਕਰ ਰਿਹਾ ਸੀ। ਚੌਧਰੀ ਕਹਿੰਦਾ, ਸੁਣੀਆਂ ਗੱਲਾਂ ਨਿਜ਼ਾਮੁਦੀਨ ਜੀ? ਸੁਣੀਆਂ ਹਜ਼ੂਰ, ਬੜੀਆਂ ਕੰਮ ਦੀਆਂ ਸਨ। ਤੁਸੀਂ ਚੁੱਪ ਬੈਠੇ ਰਹੇ, ਸਾਡੀ ਗੁਫ਼ਤਗੂ ਵਿੱਚ ਤੁਸੀਂ ਹਿੱਸਾ ਹੀ ਨਹੀਂ ਲਿਆ। ਨਿਜ਼ਾਮੁਦੀਨ ਕਹਿਣ ਲੱਗੇ, ਆਨੰਦ ਲੈਂਦਾ ਰਿਹਾ ਤੇ ਸੋਚਦਾ ਰਿਹਾ ਕਿ ਗਰਮੀਆਂ ਦੀ ਰੁੱਤੇ ਰਾਵੀ ਦੇ ਕਿਨਾਰੇ ਬੈਠਾ ਹੋਵਾਂ, ਸਾਰੀ ਦੀ ਸਾਰੀ ਮਿੱਠੀ ਪੰਜਾਬੀ ਜ਼ਬਾਨ ਰਾਵੀ 'ਚ ਘੋਲ ਕੇ ਇੱਕੋ ਡੀਕ ਲਾ ਕੇ ਪੀ ਲਵਾਂ, ਪਰ ਕੀ ਕਰਾਂ, ਹੱਥ ਨਹੀਂ ਆਉਂਦੀ।
ਹੂੰ।
ਪੰਜਾਬੀ ਜ਼ਬਾਨ ਬਾਰੇ ਕਮੈਂਟ ਹੈ ਇਹ ਨਿਜ਼ਾਮੁਦੀਨ ਦਾ ਲਾਹੌਰ ਰੇਡੀਓ ਤੋਂ। ਜੀ ਕਰਦਾ ਰਾਵੀ ਕਿਨਾਰੇ ਗਰਮੀਆਂ ਦੀ ਰੁੱਤੇ ਬੈਠਾ ਪੰਜਾਬੀ ਜ਼ਬਾਨ ਨੂੰ, ਮਿੱਠੀ ਪੰਜਾਬੀ ਜ਼ਬਾਨ ਨੂੰ ਰਾਵੀ 'ਚ ਘੋਲ ਕੇ ਇੱਕੋ ਘੁੱਟ 'ਚ ਸਾਰਾ ਦਰਿਆ ਪੀ ਲਵਾਂ, ਪਰ ਕੀ ਕਰਾਂ, ਇਹ ਜ਼ਬਾਨ ਹੱਥ ਨਹੀਂ ਆਉਂਦੀ।
ਵੱਡੀ ਗੱਲ।
ਤੋ ਇਹੋ ਜਿਹੀ ਆਪਣੀ ਜ਼ਬਾਨ ਜਿਹੜੀ ਸਾਡੇ ਵਡੇਰਿਆਂ ਨੇ ਸਾਨੂੰ ਦਿੱਤੀ, ਅਸੀਂ ਇਹਦਾ ਮਾਣ ਜਿੰਨਾ ਕਰੀਏ ਓਨਾ ਘੱਟ। ਮੈਂ ਇੱਕ ਪੋਜ਼ੀਟਿਵ ਘਟਨਾ ਦੇਖੀ ਆਸਟ੍ਰੇਲੀਆ 'ਚ। ਬੱਚਾ ਕਹਿੰਦਾ, ਮੰਮੀ, ਅੰਗਰੇਜ਼ੀ 'ਚ, ਮੰਮੀ ਪੰਜ ਪੰਜ ਡਾਲਰ ਦਾ ਨੋਟ ਦਿਓ ਇੱਕ, ਮੈਨੂੰ ਖਰਚ ਲਈ ਲੋੜ ਹੈ। ਮਾਂ ਕਹਿੰਦੀ, ਪੰਜ ਨਹੀਂ ਦਸ ਦਿਆਂਗੀ ਜੇ ਪੰਜਾਬੀ 'ਚ ਮੰਗੇਗਾ।
ਹੂੰ।
ਸਾਡੇ ਹੁਣ ਵਡੇਰੇ ਵੀ ਛੋਟੇ ਵੀ ਚੇਤਨ ਹੋ ਰਹੇ ਨੇ, ਸਿੱਖ ਰਹੇ ਨੇ, ਰਾਗ ਸਿੱਖ ਰਹੇ ਨੇ, ਚਿੱਤਰਕਾਰੀ ਸਿੱਖ ਰਹੇ ਨੇ, ਪੰਜਾਬੀ ਜ਼ਬਾਨ ਸਿੱਖ ਰਹੇ ਨੇ ਅਤੇ ਇਹ ਜ਼ਬਾਨ ਮੁੱਕਣ ਵਾਲੀ ਨਹੀਂ, ਕਿਉਂਕਿ ਗੁਰੂਆਂ ਦੀ, ਬਾਬਾ ਫਰੀਦ ਦੀ ਵਰੋਸਾਈ ਹੋਈ ਹੈ, ਆਪਾਂ ਨੂੰ ਕਿਸਮਤ ਨਾਲ ਮਿਲੀ ਹੈ ਅਤੇ ਕਿਸਮਤ ਨਾਲ ਇਹ ਖਜ਼ਾਨਾ ਜਿਹੜਾ ਮਿਲਿਆ, ਇਹਦੇ ਸੰਬੰਧੀ ਜੇ ਬਾਬਾ ਫਰੀਦ ਦੀ ਇੱਕ ਸਾਖੀ ਛੋਟੀ ਜਿਹੀ ਸੁਣਾ ਦੇਵਾਂ, ਆਗਿਆ ਦੇ ਦਿੱਤੀ ਪ੍ਰਧਾਨ ਜੀ ਨੇ। ਬਾਬਾ ਫਰੀਦ ਬਚਪਨ 'ਚ ਗਲੀ 'ਚ ਆਪਣੇ ਸਾਥੀਆਂ ਨਾਲ ਖੇਡ ਰਹੇ ਸਨ। ਉੱਧਰੋਂ ਦੀ ਫਕੀਰ ਲੰਘਿਆ, ਬਾਕੀ ਕਿਸੇ ਬੱਚੇ ਨੇ ਉੱਧਰ ਧਿਆਨ ਨਹੀਂ ਦਿੱਤਾ। ਬਾਬਾ ਫਰੀਦ ਨੇ ਸਾਵਧਾਨ ਹੋ ਕੇ ਛਾਤੀ 'ਤੇ ਹੱਥ ਰੱਖ ਕੇ ਝੁੱਕ ਕੇ ਸਲਾਮ ਅਲੈਕੁਮ ਆਖੀ। ਉਹ ਫਕੀਰ ਖੁਸ਼ ਹੋਇਆ, ਆਪਣੇ ਚੋਲੇ 'ਚ ਦੀ ਜੇਬ 'ਚ ਹੱਥ ਪਾਇਆ, ਅਨਾਰ ਸੀ, ਅਨਾਰ ਦੇ ਦਿੱਤਾ ਬਾਬਾ ਫਰੀਦ ਨੂੰ ਬਚਪਨ 'ਚ। ਸਾਥੀ ਕਹਿਣ ਲੱਗੇ, ਤੂੰ ਸਾਡੇ ਨਾਲ ਖੇਡਾਂ ਖੇਡਦਾ ਸੀ, ਸਾਡਾ ਹਿੱਸਾ ਸਾਨੂੰ ਦੇ। ਦੋ ਹਿੱਸੇ ਕੀਤੇ, ਇੱਕ ਹਿੱਸੇ 'ਚੋਂ ਕੁਛ ਦਾਣੇ, ਦੋ ਦੋ ਚਾਰ ਚਾਰ ਦਾਣੇ ਆਪਣੇ ਸਾਥੀਆਂ ਨੂੰ ਵੰਡੇ, ਅੱਧਾ ਅਨਾਰ ਆਪਣੇ ਘਰ ਲੈ ਗਿਆ ਤੇ ਮਾਂ ਨੂੰ ਕਿਹਾ, ਇਹ ਘਟਨਾ ਅੱਜ ਵਾਪਰੀ ਸੀ, ਇੱਕ ਫਕੀਰ ਤੋਂ ਗਿਫਟ ਮਿਲੀ।
ਮਾਂ ਨੇ ਕਿਹਾ, ਚੰਗਾ ਹੋਇਆ, ਚੰਗਾ ਸ਼ਗਨ ਹੈ, ਰੋਜ਼ੇ ਚੱਲ ਰਹੇ ਨੇ ਨਾ, ਅੱਜ ਸ਼ਾਮ ਦਾ ਰੋਜ਼ਾ ਆਪਾਂ ਇਹਦੇ ਅਨਾਰ ਦੇ ਦਾਣਿਆਂ ਨਾਲ ਖੋਲਾਂਗੇ, ਇਹਨੂੰ ਸੰਭਾਲ ਕੇ ਰੱਖ। ਸ਼ਾਮ ਹੋਈ, ਨਮਾਜ਼ ਪੜ੍ਹੀ, ਰੋਜ਼ਾ ਖੋਲ੍ਹਣ ਦਾ ਵਕਤ ਆਇਆ। ਬਾਬਾ ਫਰੀਦ ਨੇ ਦੋ ਦੋ ਚਾਰ ਚਾਰ ਦਾਣੇ ਪਰਿਵਾਰ 'ਚ ਵੰਡ ਦਿੱਤੇ, ਇੱਕ ਦਾਣਾ ਉਹਨਾਂ ਵਾਸਤੇ ਖੁਦ ਲਈ ਬਚਿਆ। ਇੱਕ ਦਾਣਾ ਖਾਣ ਤੋਂ ਬਾਅਦ ਉਹ ਵਿਸਮਾਦ 'ਚ ਆ ਗਏ, ਆਨੰਦਿਤ ਹੋ ਗਏ। ਥੋੜ੍ਹਾ ਸਮਾਂ ਤਾਂ ਵਿਸਮਾਦ ਤਾਰੀ ਰਿਹਾ, ਪਰ ਬਾਅਦ ਦੇ ਵਿੱਚ ਪਛਤਾਵਾ ਸ਼ੁਰੂ ਹੋ ਗਿਆ। ਕਿੰਨੇ ਕੀਮਤੀ ਦਾਣੇ ਮੈਂ ਮੂਰਖਾਂ ਵਾਂਗੂ ਹੋਰਾਂ 'ਚ ਹੀ ਵੰਡ ਦਿੱਤੇ।
ਹਮ।
ਜੇ ਮੈਂ ਸਾਰਾ ਅਨਾਜ, ਸਾਰੇ ਦਾਣੇ ਖਾ ਲੈਂਦਾ ਤਾਂ ਮੈਨੂੰ ਕਿੰਨਾ ਆਨੰਦ ਹੋਰ ਪ੍ਰਾਪਤ ਹੁੰਦਾ। ਬੇਚੈਨੀ 'ਚ ਰਾਤ ਲੰਘੀ, ਅਜੇ ਸੂਰਜ ਨਹੀਂ ਚੜ੍ਹਿਆ ਸੀ। ਘਰੋਂ ਬਾਹਰ ਨਿਕਲੇ, ਪੁੱਛਣਾ ਸ਼ੁਰੂ ਕੀਤਾ, ਕੱਲ੍ਹ ਸ਼ਾਮੀ ਇੱਥੋਂ ਦੀ ਫਕੀਰ ਲੰਘੇ ਸੀ ਇੱਕ, ਉਹ ਚਲੇ ਗਏ ਕਿ ਇੱਥੇ ਹੀ ਨੇ? ਪਤਾ ਲੱਗਿਆ ਕਿ ਪਿੰਡ ਦੇ ਬਾਹਰ ਦਰਖਤ ਹੇਠਾਂ ਬੈਠੇ ਨੇ, ਇੱਥੇ ਹੀ। ਸਾਈਂ ਬਖਤਿਆਰ ਕਾਕੀ ਸਨ। ਚਰਨ ਛੂਹੇ, ਆਪਣੀ ਦੁਵਿਧਾ ਦੱਸੀ ਕਿ ਮੈਂ ਇੱਕ ਦਾਣਾ ਖਾਧਾ ਸਿਰਫ, ਬਾਕੀ ਸਾਰੇ ਵੰਡ ਦਿੱਤੇ, ਮੈਨੂੰ ਬੇਚੈਨੀ ਲੱਗੀ ਹੋਈ ਹੈ ਬਾਬਾ, ਮੈਂ ਆਪਣੇ ਦਿਲ ਨੂੰ ਸ਼ਾਂਤ ਕਿਵੇਂ ਕਰਾਂ? ਬਾਬਾ ਜੀ ਬੋਲੇ, ਪੁੱਤਰ, ਸੰਸਾਰ 'ਚ ਅੱਜ ਤੱਕ ਲੱਖਾਂ ਰੁੱਤਾਂ ਆਈਆਂ, ਕੋਈ ਕੋਈ ਰੁੱਤ ਨਸੀਬਾਂ ਵਾਲੀ ਹੁੰਦੀ ਉਹਨਾਂ 'ਚ। ਨਸੀਬਾਂ ਵਾਲੀ ਰੁੱਤ 'ਚ ਲੱਖਾਂ ਫਲ ਲੱਗਦੇ ਨੇ ਰੁੱਖਾਂ ਨੂੰ, ਕੋਈ ਕੋਈ ਫਲ ਉਹਨਾਂ 'ਚੋਂ ਨਸੀਬਾਂ ਵਾਲਾ ਹੁੰਦਾ। ਅਨਾਰ ਦੇ ਇਸ ਫਲ 'ਚ ਸੈਂਕੜੇ ਦਾਣੇ ਸਨ, ਕੋਈ ਕੋਈ ਦਾਣਾ ਇਹਨਾਂ 'ਚ ਨਸੀਬਾਂ ਵਾਲਾ ਹੁੰਦਾ। ਉਹ ਦਾਣਾ ਜਿਹੜਾ ਅੱਲਾ ਪਰਵਰਦਗਾਰ ਨੇ ਤੇਰੇ ਲਈ ਬਣਾਇਆ ਸੀ, ਉਹੀ ਤੈਨੂੰ ਮਿਲਣਾ ਸੀ, ਉਹੀ ਤੈਨੂੰ ਮਿਲਿਆ। ਦੋਸਤੋ, ਉਹ ਅਨਾਰ ਦਾ ਦਾਣਾ ਜਿਹਦਾ ਨਾਂ ਪੰਜਾਬੀ ਹੈ, ਉਹ ਆਪਾਂ ਨੂੰ ਅੱਲਾ ਪਰਵਰਦਗਾਰ ਦੇ ਦਰਬਾਰ 'ਚੋਂ ਮਿਲੇ, ਬਾਬਾ ਫਰੀਦ ਰਾਹੀਂ, ਗੁਰੂ ਨਾਨਕ ਦੇਵ ਰਾਹੀਂ, ਗੁਰੂ ਗੋਬਿੰਦ ਸਿੰਘ ਰਾਹੀਂ। ਇਹ ਸੰਭਾਲ ਕੇ ਰੱਖਣਾ, ਇਹੋ ਜਿਹਾ ਖਜ਼ਾਨਾ ਹਰੇਕ ਨੂੰ ਨਹੀਂ ਮਿਲਦਾ। ਆਪਾਂ ਕੋਈ ਚੰਗੇ ਕਰਮ ਕੀਤੇ ਸੀ, ਆਪਾਂ ਨੂੰ ਮਿਲਿਆ। ਇੰਨੀਆਂ ਗੱਲਾਂ ਨਾਲ ਤੁਹਾਡੇ ਤੋਂ ਖਿਮਾ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਸੋਹਣਾ ਵਾਹਿਗੁਰੂ ਜੀ ਕਾ ਸਹੀ ਗੱਲ ਹੈ।